ਜੀ Sat shri akal ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸਵੇਰ ਦਾ ਟਾਈਮ ਹੈ ਇਹ, ਮੈਂ ਕੱਪੜੇ ਧੋਂਦੀ ਸੀ। ਕੱਪੜੇ ਵੀ ਕਿੰਨੇ ਹੋਏ ਸੀ ਧੋਣ ਵਾਲੇ, ਤੇ ਅੰਦਰ ਵੀ ਸਾਰਾ ਕੰਮ ਹਾਲੇ ਪਿਆ ਸੀ ਕਰਨ ਵਾਲਾ, ਨਾਲ ਨਾਲ ਮੈਂ ਕਰਨ ਡਈ ਸੀ, ਕੱਪੜੇ ਧੋਣ ਡਈ ਸੀ, ਨਾਲ ਨਾਲ ਅੰਦਰਲਾ ਕੰਮ ਕਰਨ ਡਈ ਸੀ। ਕਿੰਨੇ ਕੰਮ ਹੋ ਜਾਂਦਾ ਇਕੱਲੇ ਬੰਦੇ ਨੂੰ, ਦੋ ਜਾਣੇ ਹੋਣ ਤਾਂ ਫਟਾਫਟ ਕੰਮ ਨਿਬੇੜ ਜਾਂਦਾ ਹੱਥੋਂ ਹੱਥੀਂ। ਇਕੱਲੇ ਬੰਦੇ ਨੂੰ ਹੋਵੇ ਔਖਾ ਹੋ ਜਾਂਦਾ ਵੀ ਇਕੱਲੇ ਬੰਦੇ ਨੇ ਸਾਰਾ ਕੰਮ ਕਰਨਾ ਹੁੰਦਾ ਹੈ। ਜਦ ਛੁੱਟੀ ਹੁੰਦੀ ਹੈ ਬੱਚਿਆਂ ਨੂੰ, ਬੇਟੀਆਂ ਨਾਲ ਕਰਾ ਦਿੰਦੀਆਂ ਕੰਮ। ਤੇ ਇੱਥੇ ਗੇਟ ਖੜਕਦਾ ਸੀਗਾ, ਹਵਾ ਬਹੁਤ ਚੱਲਦੀ ਸੀ, ਗੇਟ ਖੜਕਦਾ ਸੀ, ਕੁੰਡਾ ਖੁੱਲ੍ਹਾ ਸੀਗਾ ਤੇ ਮੈਂ ਹੁਣ ਕੁੰਡਾ ਲਾਇਆ। ਰੋਜ਼ ਹੀ ਹਵਾ ਚੱਲ ਪੈਂਦੀ, ਰੋਜ਼ ਬਹੁਤ ਹਵਾ ਚੱਲਦੀ ਹੈ ਤੇ ਇੱਕ ਹਨੇਰੀਆਂ ਬਹੁਤ ਆਉਂਦੀਆਂ, ਪਤਾ ਨਹੀਂ ਲੱਗਦਾ ਹੈਗਾ। ਤਕਾਲਾਂ ਨੂੰ ਫਿਰ ਮੌਸਮ ਖਰਾਬ ਹੋ ਗਿਆ ਸੀ, ਸ਼ਾਮ ਨੂੰ, ਰਾਤ ਨੂੰ ਹਨੇਰੀ ਜਿਹੀ ਆ ਚੱਲਣ ਲੱਗ ਪਈ ਸੀਗੀ ਤੇ ਮੀਂਹ ਵੀ ਪਿਆ ਥੋੜ੍ਹਾ ਜਿਹਾ। ਜਦ ਮੀਂਹ ਇੱਕ ਵਾਰੀ ਚੰਗ ਚੱਜ ਨਾਲ ਪੈ ਜਾਵੇ, ਮੀਂਹ ਪੈਂਦਾ ਥੋੜ੍ਹਾ ਜਿਹਾ ਪੈਂਦਾ, ਇੰਨਾ ਨਹੀਂ ਮੀਂਹ ਪੈਂਦਾ, ਫਿਰ ਗਰਮੀ ਜਿਹੀ ਹੋ ਜਾਂਦੀ ਹੈ ਉੱਦਾਂ ਹੀ। ਤੇ ਇੱਥੇ ਆਪਾਂ ਕੱਪੜੇ ਧੋ ਲਈਏ। ਧੋ ਹੋਏ ਸੀ, ਮਸ਼ੀਨ ਵਿੱਚੋਂ ਕੱਢ ਕੇ, ਪਾਣੀ ਵਿੱਚੋਂ ਕੱਢ ਕੇ ਸੁਕਾਉਣੇ ਸੀਗੇ, ਧੋ ਹੋਏ ਸੀਗੇ ਕੱਪੜੇ। ਕੰਮ ਵੀ ਇੱਦਾਂ ਹੁੰਦਾ ਵੀ ਸਵੇਰੇ ਸਵੇਰੇ ਠੰਡੇ ਠੰਡੇ ਕੰਮ ਹੋ ਜਾਵੇ। ਜਦੋਂ ਦੁਪਹਿਰਾ ਚੜ੍ਹ ਜਾਂਦਾ, ਧੁੱਪ ਚੜ੍ਹ ਜਾਂਦੀ, ਫਿਰ ਕੰਮ ਨੂੰ ਜੀਅ ਨਹੀਂ ਕਰਦਾ, ਆਲਸ ਜਿਹਾ ਪੈ ਜਾਂਦਾ ਹੈ। ਠੰਡੇ ਠੰਡੇ ਕੰਮ ਨਿਬੜ ਜਾਵੇ, ਵਧੀਆ ਰਹਿੰਦਾ ਆ। ਕੰਮ ਕੀਤੇ ਬਿਨਾ ਸਰਦਾ ਵੀ ਨਹੀਂ, ਕੰਮ ਕਰਨਾ ਵੀ ਜ਼ਰੂਰੀ ਆ। ਚਾਹੇ ਹੱਸ ਕੇ ਕਰ ਲਓ, ਚਾਹੇ ਰੋ ਕੇ ਕਰ ਲਓ, ਕੰਮ ਜਿਹੜਾ ਆਪਣਾ ਆਪਣੀ ਡਿਊਟੀ ਹੈ ਜਿਹੜੀ, ਉਹ ਨਿਭਾਉਣੀ ਪੈਣੀ ਹੈ। ਤੇ ਆਪਾਂ ਨਿਭਾਈ ਦੀ ਵੀ ਆ, ਇੱਦਾਂ ਵੀ ਨਹੀਂ ਵੀ ਆਪਾਂ ਨਹੀਂ ਕੰਮ ਕਰਨਾ ਹੈਗਾ। ਕੰਮ ਕਰੀਦਾ, ਸਾਰਾ ਕੰਮ ਆਪ ਹੀ ਕਰੀਦਾ, ਨਹੀਂ ਆਪਾਂ ਕਿਸੇ ਤੋਂ ਕਰਾਈਦਾ। ਜਿਹੜਾ ਆਪ ਕੰਮ ਕਰ ਲੈਣਾ ਆ, ਉਹਦੇ ਨਾਲ ਦੀ ਕੋਈ ਚੀਜ਼ ਨਹੀਂ। ਨਾਲੇ ਆਪਾਂ ਤੰਦਰੁਸਤ ਹਾਂ, ਤੁਰੇ ਫਿਰਦੇ ਹਾਂ ਵਧੀਆ।
ਤੂੰ ਕਿਹੜਾ ਹੋਰ ਕੰਮ ਕਰਾ ਲਿਆ ਹੈ? ਇਹ ਤਾਂ ਲੋਹਾ ਕਢਾ ਲਾ। ਅੱਖ ਦਾ ਕੀ ਕਹਿੰਦਾ? ਠੀਕ ਆ ਅੱਖ ਉਹਦਾ?
ਇਹ ਪਾਉਣੇ ਸੀਗੇ, ਇਹ ਹੱਥ ਨਾਲ ਧੋ ਲਈਦੇ ਕਈ ਵੇਲਾ, ਕੋਈ ਛੇਤੀ ਹੋਵੇ ਮਸ਼ੀਨ 'ਚ ਪਾ ਕੇ ਵੀ ਪਹਿਲਾਂ ਧੋ ਲਈਦੇ, ਦੂਜੇ ਕੱਪੜੇ ਬਾਅਦ 'ਚ ਪਾ ਦਈਦੇ ਆ। ਪਹਿਲਾਂ ਪਾਉਣੇ ਧੋ ਕੇ ਪਾ ਕੇ ਧੋ ਲਈਦੇ ਆ। ਜ਼ਿਆਦਾਤਰ ਮੈਂ ਹੱਥ ਨਾਲ ਹੀ ਪਾਉਣੇ ਧੋਂਦੀ ਹੁੰਦੀ ਹਾਂ। ਇਹਨਾਂ ਦੇ ਸਰਫ 'ਚ ਪਾ ਕੇ ਡੋਬਿਆ ਸੀਗਾ, ਪਾਉਣੇ ਡੋਬ ਕੇ ਰੱਖਤੇ ਸੀਗੇ ਅਤੇ ਹੁਣ ਆਪਾਂ ਇਹਨੂੰ ਮਲ ਕੇ ਧੋ ਦਿਆਂਗੇ। ਇਹ ਹੱਥ ਨਾਲ ਧੋਤੇ ਵਧੀਆ ਰਹਿੰਦੇ ਆ ਪਾਉਣੇ ਅਤੇ ਇਹ ਆਪਾਂ ਹੱਥ ਨਾਲ ਧੋਈਦੇ ਆ। ਹੋਰ ਵੀ ਕੱਪੜੇ ਜਿੱਦਾਂ ਕੋਈ ਹੁੰਦੇ ਆ, ਜਿੱਦਾਂ ਚਿੱਟੇ ਕੱਪੜੇ ਹੋ ਗਏ, ਉਹ ਵੀ ਆਪਾਂ ਜਿੱਦਾਂ ਹੱਥ ਨਾਲ ਧੋਈਦੇ ਆ, ਮਸ਼ੀਨ 'ਚ ਪਾ ਕੇ ਨਹੀਂ ਧੋਈਦੇ। ਉਹ ਜਿੱਦਾਂ ਪਹਿਲਾਂ ਡੋਬ ਕੇ ਰੱਖ ਦੇਣੇ ਪਾਣੀ ਵਿੱਚ, ਸ਼ੈਂਪੂ ਪਾ ਕੇ, ਮਿੱਠਾ ਸੋਡ ਸੋਡਾ ਪਾ ਕੇ ਇੱਦਾਂ, ਉਹ ਵੀ ਆਪਾਂ ਵਿੱਚ ਡੋਬ ਕੇ ਰੱਖ ਦਈਦੇ ਆ ਅੱਧਾ ਘੰਟਾ ਘੰਟਾ, ਫਿਰ ਆਪਾਂ ਉਹਨਾਂ ਨੂੰ ਹੱਥ ਨਾਲ ਮਸਲ ਕੇ ਧੋ ਦਈਦੇ ਆ ਚਿੱਟੇ ਕੱਪੜੇ ਵੀ। ਫਿਰ ਮਸ਼ੀਨ ਦੇ ਵਿੱਚ ਜਦੋਂ ਪਾਉਂਦੇ ਵੀ ਇੱਦਾਂ ਖਰਾਬ ਹੋਣ ਦਾ ਡਰ ਰਹਿੰਦਾ ਚਿੱਟੇ ਕੱਪੜੇ। ਚਿੱਟੇ ਕੱਪੜੇ ਆਪਾਂ ਵੱਖਰੇ ਧੋਈਦੇ ਆ। ਜਿੱਦਾਂ ਡੇਲੀ ਰੂਟੀਨ ਵਾਲੇ ਕੱਪੜੇ ਜਿਹੜੇ ਆਪਾਂ ਮਸ਼ੀਨ 'ਚ ਧੋਈਦੇ ਆ, ਬਾਕੀ ਦੂਸਰੇ ਜਿੱਦਾਂ ਹੋ ਗਏ ਕੱਪੜੇ ਅਤੇ ਉਹ ਆਪਾਂ ਹੱਥ ਨਾਲ ਧੋ ਲਈਦੇ ਆ, ਉਹ ਆਪਾਂ ਮਸ਼ੀਨ 'ਚ ਨਹੀਂ ਪਾਈਦੇ। ਉਹ ਇੰਨੇ ਗੰਦੇ ਵੀ ਨਹੀਂ ਹੁੰਦੇ, ਮੈਲੇ ਵੀ ਨਹੀਂ ਹੁੰਦੇ, ਥੋੜ੍ਹੇ ਹੁੰਦੇ, ਹੱਥ ਨਾਲ ਸੌਖੇ ਧੋਤੇ ਜਾਂਦੇ। ਅਤੇ ਜਿਹੜੇ ਆਪਾਂ ਡੇਲੀ ਰੂਟੀਨ ਵਾਲੇ ਇਹ ਜ਼ਿਆਦਾ ਗੰਦੇ ਹੁੰਦੇ, ਮੈਲੇ ਹੁੰਦੇ ਆ, ਅਤੇ ਆਪਾਂ ਮਸ਼ੀਨ 'ਚ ਪਾ ਕੇ ਧੋ ਲਈਦੇ ਆ। ਲਓ ਜੀ, ਕੱਪੜੇ ਆਪਣੇ ਧੋਤੇ ਗਏ ਸੀ ਅਤੇ ਆਪਾਂ ਹੁਣ ਚਲੋ ਇੱਥੇ ਸਟੈਂਡ 'ਤੇ ਸੁੱਕਣੇ ਪਾ ਦਿੱਤੇ ਸੀ ਕੱਪੜੇ। ਅਤੇ ਉੱਪਰ ਵੀ ਕੋਠੇ ਨਹੀਂ, ਕੋਠੇ ਥੋੜ੍ਹੇ ਜਿਹੇ ਕੋਠੇ ਵੀ ਪਾ ਕੇ ਆਉਂਦੇ ਕੱਪੜੇ, ਜਾਂ ਸਾਰੇ ਵੀ ਸਟੈਂਡ 'ਤੇ ਨਹੀਂ ਆਉਂਦੇ ਹੈਗੇ ਕੱਪੜੇ। ਅਤੇ ਇੱਕ ਹਵਾ ਵੀ ਬਹੁਤ ਚੱਲਦੀ ਸੀ, ਕੱਪੜੇ ਉੱਡਦੇ ਸੀਗੇ। ਇਹ ਫਿਰ ਮੈਂ ਇੱਦਾਂ ਕੰਧ ਜਿਹੀ ਦੇ ਨਾਲ ਜੋੜ ਕੇ ਰੱਖਤਾ ਸੀ ਸਟੈਂਡ, ਅਤੇ ਫਿਰ ਵੀ ਹਵਾ ਜੀ ਬਹੁਤ ਚੱਲਦੀ ਸੀ, ਕੱਪੜੇ ਵੀ ਬਹੁਤ ਹਿਲਦੇ ਸੀਗੇ, ਉੱਡਦੇ ਸੀ ਕੱਪੜੇ। ਧੁੱਪ ਹੁਣ ਬਹੁਤ ਹੁੰਦੀ ਹੈ, ਕੱਪੜੇ ਝੱਟ ਹੀ ਸੁੱਕ ਜਾਂਦੇ ਆ। ਸਵੇਰ ਨੂੰ ਧੋਤੇ ਆ, ਜਦੋਂ ਕੰਮ ਕੁੰਮ ਨਿਬੇੜ ਕੇ ਹਟੀ ਦਾ ਉਦੋਂ ਲਾਹ ਕੇ ਰੱਖ ਲਈਦੇ ਆ ਕੱਪੜੇ, ਨਹੀਂ ਤਾਂ ਫਿਰ ਧੁੱਪ ਨਾਲ ਕਲਰ ਖਰਾਬ ਹੋ ਜਾਂਦਾ ਕੱਪੜਿਆਂ ਦਾ। ਧੁੱਪ ਬਹੁਤ ਤੇਜ਼ ਹੁੰਦੀ ਹੈ। ਆਪਾਂ ਸਾਰਾ ਦਿਨ ਨਹੀਂ ਕੱਪੜੇ ਬਾਹਰ ਧੁੱਪੇ ਪਏ ਰਹਿਣ ਦਈਦੇ। ਜਿੱਦਾਂ ਸਵੇਰ ਨੂੰ ਕੱਪੜੇ ਧੋ ਲੈਣੇ ਆ, ਕੰਮ ਕਰਦੇ ਕਰਦੇ ਸੁੱਕ ਜਾਂਦੇ ਆ, ਇੰਨੀ ਧੁੱਪ ਆ, ਅਤੇ ਫਿਰ ਵਿਹਲੇ ਜਦੋਂ ਹੋਣਾ ਫਿਰ ਆਪਾਂ ਕੱਪੜੇ ਲਾਹ ਕੇ ਰੱਖ ਲਈਦੇ ਆ ਅੰਦਰ।
ਇੱਥੇ ਟੈਂਕੀ ਭਰੀ ਸੀ ਪਾਣੀ ਦੀ, ਉਹਦੀ ਆਵਾਜ਼ ਆਉਂਦੀ ਸੀ ਪਾਣੀ ਡਿੱਗਦੇ ਦੀ। ਉਹ ਪੈਪ ਨਹੀਂ ਲੱਗਾ, ਪੈਪ ਟੁੱਟ ਗਿਆ ਸੀ ਅਤੇ ਉਹ ਟੀਨਾਂ ਦੇ ਉੱਪਰ ਪਾਣੀ ਜਦੋਂ ਡਿੱਗਦਾ ਰਿਹਾ, ਆਵਾਜ਼ ਬਹੁਤ ਆਉਂਦੀ ਹੈ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤੁਹਾਡੀ ਸਪੋਰਟ ਦੀ ਲੋੜ ਹੈ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਹੈ। ਜਿਹੜੀਆਂ ਭੈਣਾਂ ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਨਵੇਂ ਭੈਣ ਭਰਾ ਜੁੜਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਲਓ ਜੀ, ਆਪਾਂ ਪੂਤਨਾ ਤੋੜ ਕੇ ਲੈ ਜਾਂਦੇ ਆ, ਬਣਾਉਂਦੇ ਆ ਚਟਨੀ। ਸ਼ਿਮਲਾ ਮਿਰਚਾਂ ਵੀ ਆਪਣੀਆਂ ਤੋੜਨ ਵਾਲੀਆਂ ਹੋਈਆਂ ਹੈ। ਚਲਾਈ ਦਾ ਸਾਗ ਦੇਖੋ ਕਿੱਡਾ ਕਿੱਡਾ ਹੋਇਆ, ਜਿਹੜੀ ਹਰੀ ਚਲਾਈ ਹੁੰਦੀ ਹੈ। ਇਹ ਨੇ ਆਪਣਾ ਪੂਤਨਾ, ਤੋੜਦੇ ਪੂਤਨਾ ਆਪਾਂ। ਬਹੁਤ ਸੋਹਣਾ ਪੂਤਨਾ ਹੋਇਆ ਆ, ਲਹਿਰਾ ਲਹਿਰਾ। ਲਓ ਜੀ, ਆਪਾਂ ਹੁਣ ਬਣਾਵਾਂਗੇ ਚਟਨੀ। ਪੂਤਨਾ ਆਪਾਂ ਤੋੜ ਲਿਆਂਦਾ ਸੀ ਬਾਹਰੋਂ, ਤੋੜ ਕੇ ਤੇ ਧੋ ਲਿਆ ਆਪਾਂ ਇਹਨੂੰ ਚੰਗੀ ਤਰ੍ਹਾਂ। ਵਿੱਚ ਥੋੜ੍ਹਾ ਜਿਹਾ ਆਪਾਂ ਕੜੀ ਪੱਤਾ ਪਾ ਲਿਆ ਆ। ਤੇ ਇੱਧਰ ਆਪਾਂ ਪਿਆਜ਼, ਇੱਕ ਅੰਬੀ ਲੈ ਲਈ ਆ, ਚਾਰ ਪਿਆਜ਼ ਲਏ, ਇੱਕ ਅੰਬੀ, ਦੋ ਟਮਾਟਰ, ਦੋ ਮਿਰਚਾਂ, ਇਹ ਪਈਆਂ ਪਈਆਂ ਲਾਲ ਹੋ ਗਈਆਂ। ਤੇ ਆਪਾਂ ਹੁਣ ਕੁੱਟਦੇ ਆ ਚਟਨੀ।
ਕੁੰਡੇ ਸੋਟੇ ਨਾਲ ਆਪਾਂ ਚਟਨੀ ਨੂੰ ਰਗੜਾਂਗੇ ਪੁਦੀਨੇ ਤੇ ਅੰਬੀ ਦੀ, ਕੱਚੀ ਅੰਬੀ ਦੀ। ਇੱਧਰ ਆਪਾਂ ਇੱਧਰ ਆਪਾਂ ਦੁੱਧ ਰੱਖਿਆ ਹੋਇਆ ਹੈ। ਅੱਜ ਆਪਾਂ ਸਬਜ਼ੀ ਨਹੀਂ ਬਣਾਈ, ਕੱਲ੍ਹ ਕੋਫਤੇ ਬਣਾਏ ਸੀਗੇ, ਉਹ ਪਏ ਆ। ਨਾਲ ਆਪਾਂ ਚਟਨੀ ਕੁੱਟ ਲੈਣੀ ਹੈ ਤੇ ਸਵੇਰ ਨੂੰ ਵੀ ਦੇਖਾਂਗੇ ਵੀ ਪਰੌਂਠੇ ਬਣਾ ਲਾਂਗੇ ਆਪਾਂ, ਜਾਂ ਮਿੱਸੀਆਂ ਰੋਟੀਆਂ ਬਣਾ ਲਾਂਗੇ ਜਾਂ ਆਲੂ ਵਾਲੇ ਪਰੌਂਠੇ ਬਣਾ ਲਾਂਗੇ, ਜਿੱਦਾਂ ਬੱਚੇ ਕਹਿਣਗੇ ਉੱਦਾਂ ਕਰ ਲਾਂਗੇ। ਬੱਚੇ ਨੇ ਦੇਖੇ ਆਲੂ ਵਾਲੇ ਪਰੌਂਠੇ ਕਹਿਣਾ, ਕਹਿਣਾ ਆਲੂ ਵਾਲੇ ਪਰੌਂਠੇ ਬਣਾਓ। ਜੇ ਵਿੱਚ ਮਿੱਠਾ ਪਾਉਣਾ ਤਾਂ ਗੁੜ ਲਿਓ। ਵਿੱਚ ਆਪਾਂ ਪਾਤਾ ਲੂਣ, ਡਲੀ ਵਾਲਾ ਲੂਣ ਹੈ ਇਹ। ਆਪਣੀ ਮਿਰਚ ਤੇ ਪੂਤਨਾ ਕੁੱਟਿਆ ਗਿਆ। ਹਨੇਰੀ ਆ ਗਈ, ਲੱਗਦਾ ਸਮਾਨ ਸਾਰਾ ਅੰਦਰ ਲਿਜਾਣਾ ਪੈਣਾ। ਹੁਣ ਆਪਾਂ ਪਿਆਜ਼ ਕੁੱਟ ਲੈਂਦੇ ਹਾਂ।
ਹੂੰ, ਏਦਾਂ ਨਹੀਂ ਕਰੀਦਾ। ਕੀ ਆ ਇਹ?
ਰਾਵਣ।
ਹੂੰ, ਰਾਵਣ
ਰਾਵਣ। ਹਾਂ, ਲੱਕੜੀ ਦਾ ਰੱਬ।
ਨਕਲੀ ਦਾ ਆ?
ਹਾਂ।
ਹਾਂਜੀ ਕਹੀਦਾ।
ਹਾਂ, ਹਾਂਜੀ।
ਹਾਂਜੀ ਹਾਂਜੀ ਹਾਂ। ਕਿੱਥੋਂ ਲਿਆ?
ਇਹ ਅੱਛਾ, ਇੱਥੇ ਦੁਸ਼ਹਿਰੇ ਤੋਂ।
ਹੂੰ, ਦੁਸਹਿਰੇ ਤੋਂ। ਦੁਸਹਿਰੇ ਤੋਂ ਲਿਆ।
ਹਾਂ, ਕਿੱਥੇ ਰਾਵਣ ਕਿੱਦਾਂ ਉੱਥੇ ਨਾ ਪਤਾ ਕੀ।
ਹਾਂ, ਕਿੱਦਾਂ? ਦੱਸ ਕਿੱਦਾਂ, ਕਿੱਥੋਂ ਲਿਆ?
ਕਿੱਦਾਂ? ਨਹੀਂ।
ਕੁਛ ਨਹੀਂ ਕਹਿੰਦਾ ਮਾਮਾ।
ਇਹ ਕੀ ਸੀਗਾ?
ਲਓ, ਚਟਣੀ ਆਪਣੀ ਬਣ ਗਈ ਆ, ਹੁਣ ਬਣਾ ਲਈਏ ਰੋਟੀ। ਤੇ ਮੌਸਮ ਵੀ ਖਰਾਬ ਹੋ ਗਿਆ ਹੈ, ਹਨੇਰੀ ਚੱਲਣ ਲੱਗ ਪਈ ਆ, ਬੱਦਲਬਾਈ ਜਿਹੀ ਵੀ ਹੋਈ ਆ। ਇੱਥੇ ਕਰਾ ਦੇ ਇੱਧਰ ਨੂੰ। ਲਓ ਜੀ, ਚਟਨੀ ਬਣ ਗਈ ਆਪਣੀ। ਕੁੰਡੇ ਸੋਟੇ ਨਾਲ ਬਹੁਤ ਚਟਨੀ ਵਧੀਆ ਬਣਦੀ ਹੈ। ਦੇਖੋ ਮੌਸਮ, ਬੱਦਲਵਾਈ ਹੋਈ ਆ, ਕੈਮਰੇ ਵਿੱਚ ਨਹੀਂ ਪਤਾ ਲੱਗਦਾ ਹੈਗਾ, ਕੈਮਰੇ ਵਿੱਚ ਚਿੱਟਾ ਬੱਦਲ ਆ। ਤਾਂ ਹੁਣ ਇੱਥੇ ਰੋਟੀ ਬਣਾ ਲਈਏ, ਪਤਾ ਨਹੀਂ ਰੋਟੀ ਬਾਹਰ ਬਣੂਗੀ ਨਹੀਂ, ਦੇਖਦੇ ਕੋਸ਼ਿਸ਼ ਕਰਕੇ ਜਿੰਨੀ ਕੁ ਬਣਦੀ ਬਣਾਉਂਦੇ ਆ। ਲਓ ਜੀ, ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।